ਸਾਡਾ ਡੀ ਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਕੇਸਾਂ ਦੇ ਫੈਸਲਿਆਂ ਵਿੱਚ ਦੇਰੀ ਦੇ ਕਾਰਨ ਅਤੇ ਹੱਲ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਨਾਲ ਅੱਜ ਦੇ ਸਾਡੇ ਖਾਸ ਮਹਿਮਾਨ ਨੇ ਰਿਟਾਇਰਡ ਜਸਟਿਸ ਹਰਮਿੰਦਰ ਸਿੰਘ ਮਦਾਨ ਜੀ। ਸਰ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ।
ਤਾਂ ਥੋੜ੍ਹਾ ਜਿਹਾ ਸਰ ਦੀ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਜੱਜ ਸਾਹਿਬ ਨੇ ਉੱਨੀ ਸੌ ਨੱਬੇ ਦੇ ਵਿੱਚ ਜਿਹੜੀ ਹੈ ਜੁਡੀਸ਼ਰੀ ਨੂੰ ਜੁਆਇਨ ਕੀਤਾ ਸੀ, ਤਾਂ ਸੰਨ ਵੀਹ ਸੌ ਤੇਈ ਦੇ ਵਿੱਚ, ਅਗਸਤ ਵੀਹ ਸੌ ਤੇਈ ਦੇ ਵਿੱਚ ਐਜ਼ ਅ ਜਿਹੜੇ justice high court Punjab and Haryana high court, ਉੱਥੋਂ ਸਰ ਰਿਟਾਇਰ ਹੋਏ ਨੇ। ਤਾਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ, ਸ਼ੁਰੂ ਕਰਦੇ ਹਾਂ, ਆਗਾਜ਼ ਕਰਦੇ ਹਾਂ। ਸਰ, ਜਦ ਵੀ ਸਾਡੇ ਕੋਲ ਕੋਈ ਕਲਾਇੰਟ ਆਉਂਦੇ ਆ ਤਾਂ ਉਹਨਾਂ ਦਾ ਇੱਕ ਪਹਿਲਾ ਸਵਾਲ ਆਹ ਹੁੰਦਾ ਕਿ ਵਕੀਲ ਸਾਹਿਬ, ਕੇਸ ਹੱਲ ਹੋਣ ਦੇ ਵਿੱਚ ਟਾਈਮ ਕਿੰਨਾ ਲੱਗੇਗਾ?
ਜੀ।
ਤਾਂ ਸਾਡੇ ਕੋਲ ਇਸ ਸਵਾਲ ਦਾ ਜਵਾਬ ਨਹੀਂ ਹੁੰਦਾ ਜੀ।
ਹੂੰ
ਤਾਂ ਅੱਜ ਹੀ ਇਹ ਅਸੀਂ ਗੱਲ ਕਰਨੀ ਹੈ ਕਿ ਤੁਹਾਡੇ ਮੁਤਾਬਕ ਜਿਹੜਾ ਜਦ ਵੀ ਕੋਈ ਕੇਸ ਕਿਸੇ ਅਦਾਲਤ ਦੇ ਵਿੱਚ ਚੱਲਦਾ ਹੈ, ਉਸ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਵਕਤ ਲੱਗਣ ਦਾ ਕੀ ਕਾਰਨ ਹੋਊਗਾ?
ਦੇਖੋ, ਗੱਲ ਇਹ ਹੈ ਜੀ ਕਿ ਭਾਰਤੀ ਸੰਵਿਧਾਨ ਵੀ ਜਿਹੜਾ ਨਾ, ਇਹ ਕਹਿੰਦਾ ਹੈ ਕਿ ਹਰ ਨਾਗਰਿਕ ਨੂੰ ਜਲਦੀ ਨਿਆਂ ਮਿਲੇਗਾ।
ਹਾਂਜੀ, ਹਾਂਜੀ।
ਤੇ ਪਰ ਗੱਲ ਇਹ ਹੈ ਕਿ ਅਸਲ ਦੇ ਵਿੱਚ ਜਿਹੜਾ ਨਿਆਂ ਮਿਲਣ 'ਚ ਕਾਫੀ ਦੇਰੀ ਹੋ ਜਾਂਦੀ ਹੈ।
ਹਾਂਜੀ।
ਇਹਦੇ ਜਿਹੜੇ ਹੈ ਇੱਕ ਕਾਰਨ ਨਹੀਂ, ਕਈ ਕਾਰਨ ਨੇ।
ਠੀਕ ਹੈ ਜੀ।
ਪਹਿਲਾਂ ਤਾਂ ਇਹ ਹੈ ਕਿ ਸਾਡੇ ਮੁਲਕ 'ਚ ਜਿਹੜੀ ਜੱਜ ਪਾਪੂਲੇਸ਼ਨ ਰੇਸ਼ੋ ਹੈ, ਉਹ ਬਹੁਤ ਘੱਟ ਹੈ।
ਹਾਂਜੀ ਸਰ, ਠੀਕ ਹੈ ਜੀ।
ਦਸ ਲੱਖ ਦੀ ਆਬਾਦੀ ਪਿੱਛੇ ਵੀਹ ਜਾਂ ਬਾਈ ਜੱਜ ਜਿਹੜੇ ਹੈ ਉਹ ਹੈਗੇ ਨੇ।
ਠੀਕ ਹੈ ਜੀ।
ਜਦ ਕਿ ਲਾਅ ਕਮਿਸ਼ਨ ਨੇ ਤਕਰੀਬਨ ਚਾਲੀ ਸਾਲ ਪਹਿਲਾਂ ਕਿਹਾ ਸੀ ਕਿ ਇਹ ਨੰਬਰ ਪੰਜਾਹ ਹੋਣਾ ਚਾਹੀਦਾ, ਪੰਜਾਹ ਜੱਜ ਦਸ ਲੱਖ ਦੀ ਵਸੋਂ ਦੇ ਪਿੱਛੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜੇ ਉੱਨਤ ਮੁਲਕ ਨੇ, ਡਿਵੈਲਪਡ ਕੰਟਰੀਜ਼ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਅਮਰੀਕਾ ਦੇ ਵਿੱਚ ਇਹ ਰੇਸ਼ੋ ਜਿਹੜੀ ਹੈ ਡੇਢ ਸੌ ਜੱਜ ਦਸ ਲੱਖ ਦੀ ਵਸੋਂ ਪਿੱਛੇ ਹੈ, ਔਰ ਯੂਰਪੀਅਨ ਕੰਟਰੀਜ਼ ਵਿੱਚ ਇਹ ਕੋਈ ਸਵਾ ਦੋ ਸੌ ਜੱਜ ਦਸ ਲੱਖ ਦੀ ਵਸੋਂ ਪਿੱਛੇ ਹੈ।
ਹਾਂਜੀ ਸਰ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਹਿਲਾ ਕਾਰਨ ਤਾਂ ਇਹ ਹੈ ਜੀ। ਦੂਜਾ ਕਾਰਨ ਇਹ ਹੈ ਕਿ ਜਿੰਨੀਆਂ ਵੀ ਸਾਡੀਆਂ ਸੈਂਕਸ਼ਨ ਸਟਰੈਂਥ ਹੈਗੀ ਹੈ ਜੱਜਿਸ ਦੀ,
ਹਾਂਜੀ ਹਾਂਜੀ ਸਰ,
ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਤਾਂ ਪੂਰੀ ਸਟਰੈਂਥ ਹੈ, ਚੌਂਤੀ ਦੇ ਚੌਂਤੀ ਜੱਜ ਨੇ, ਪਰ ਹਾਈ ਕੋਰਟਸ ਦੇ ਵਿੱਚ ਔਰ ਡਿਸਟ੍ਰਿਕਟ ਜੁਡੀਸ਼ਰੀ 'ਚ ਆਲਮੋਸਟ ਜਿਹੜਾ ਨਾ ਉਹ ਇੱਕ ਬਟਾ ਤਿੰਨ ਹਿੱਸੇ ਦੇ ਕਰੀਬ ਜਿਹੜੀਆਂ ਪੋਸਟਾਂ ਉਹ ਖਾਲੀ ਰਹਿ ਜਾਂਦੀਆਂ।
ਠੀਕ ਹੈ ਸਰ। ਹਾਂਜੀ, ਠੀਕ ਹੈ ਸਰ।
ਉਹਨਾਂ ਨੂੰ ਭਰਨ ਦੇ ਵਿੱਚ ਕਾਫੀ ਦੇਰੀ ਹੁੰਦੀ ਹੈ। ਤੋ ਨਤੀਜਾ ਇਹ ਹੁੰਦਾ ਹੈ ਕਿ ਜਿਹੜੇ ਹੈ ਜਿਹੜੇ ਜੱਜ ਵਰਕ ਕਰਦੇ ਨੇ ਉਹ ਓਵਰਵਰਕਡ ਹੋ ਜਾਂਦੇ ਨੇ, ਉਹਨਾਂ ਕੋਲ ਜਿਹੜੇ ਹੈ ਬਹੁਤ ਜ਼ਿਆਦਾ ਕੇਸਿਸ ਜਿਹੜੇ ਆ ਉਹ ਪੈਂਡੈਂਸੀ ਹੋ ਜਾਂਦੀ ਹੈ, ਜਿਹੜੀ ਕਿ ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ ਉਹਨਾਂ ਕੇਸਾਂ ਨੂੰ ਡੀਲ ਵਿਦ ਕਰਨਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਤੀਸਰਾ ਕਾਰਨ ਇਹ ਹੈ ਕਿ ਸਾਡੇ ਮੁਲਕ ਦੇ ਵਿੱਚ ਜਿਹੜਾ ਆਲਟਰਨੇਟਿਵ ਡਿਸਪਿਊਟ ਆਫ ਰੈਜ਼ੋਲੂਸ਼ਨ ਹੈ ਨਾ ਜੀ, ਜਿੱਦਾਂ ਆਰਬਿਟ੍ਰੇਸ਼ਨ ਹੋਇਆ, ਮੀਡੀਏਸ਼ਨ ਹੋਇਆ, ਕੰਸੀਲੀਏਸ਼ਨ ਹੋਇਆ ਜਾਂ ਲੋਕ ਅਦਾਲਤ ਦੇ ਨੂੰ ਰੈਫਰੈਂਸ ਕਰਨਾ ਹੋਇਆ, ਉਹਦਾ ਪ੍ਰਚਲਨ ਹਜੇ ਬਹੁਤ ਥੋੜ੍ਹਾ ਹੈ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਠੀਕ ਹੈ ਸਰ।
ਉਹ ਇੰਨੀ ਪਾਪੂਲੈਰਿਟੀ ਗੇਨ ਨਹੀਂ ਕਰ ਪਾਇਆ। ਇਸ ਕਰਕੇ ਜ਼ਿਆਦਾ ਜਿਹੜਾ ਕੇਸਾਂ ਦਾ ਭਾਰ ਹੈ ਉਹ ਸਿਵਲ ਕੋਰਟਸ ਵਾਲੇ ਪਾਸੇ ਹੋਈ ਜਾਂਦਾ ਅਤੇ ਉਹਦੇ ਨਾਲ ਕਿਉਂਕਿ ਜੱਜ ਨੰਬਰ ਆਫ ਕੇਸਿਸ ਨਾਲ ਜਿਹੜਾ ਡੀਲ ਕਰਨਾ ਹੁੰਦਾ ਉਹ ਜ਼ਿਆਦਾ ਹੁੰਦਾ ਅਤੇ ਉਹ ਸਬਸਟੈਂਸ਼ੀਅਲ ਕੰਮ ਨਹੀਂ ਕਰ ਪਾਉਂਦੇ, ਫਿਰ ਉਹ ਤਰੀਕਾਂ ਹੀ ਪਈ ਜਾਂਦੀਆਂ ਨੇ ਔਰ ਐਡਜਰਨਮੈਂਟ ਕਲਚਰ ਜਿਹੜਾ ਹੈਗਾ ਉਹ ਜਿਹੜਾ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਇੱਕ ਇਨਫਰਾਸਟਰਕਚਰ ਦੀ ਕਮੀ ਵੀ ਹੈ ਜੀ।
ਠੀਕ ਹੈ ਜੀ।
ਇਨਫਰਾਸਟਰਕਚਰ ਜਿਹੜਾ ਹੈਗਾ ਉਹ ਜਿੱਦਾਂ ਹੁਣ ਸਪੋਰਟਿੰਗ ਸਟਾਫ ਦੀ ਕਮੀ ਹੈ, ਕੋਈ ਟੈਕਨੋਲੋਜੀ ਹਜੇ ਇੰਟਰੋਡਿਊਸ ਕਰ ਤਾਂ ਰਹੇ ਨੇ ਜੁਡੀਸ਼ੀਅਲ ਸਿਸਟਮ 'ਚ, ਪਰ ਪੂਰੀ ਤਰ੍ਹਾਂ ਨਹੀਂ ਹੋਈ, ਉਹਦੇ ਵਿੱਚ ਵੀ ਹੋਰ ਜ਼ੋਰ ਲਾਉਣ ਦੀ ਜ਼ਰੂਰਤ ਹੈਗੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਹਨਾਂ ਕਾਰਨਾਂ ਕਰਕੇ ਜਿਹੜਾ ਉਹ ਮੁਕੱਦਮਿਆਂ ਦੇ ਫੈਸਲੇ ਵਿੱਚ ਦੇਰੀ ਹੁੰਦੀ ਹੈ ਔਰ ਜਿੱਦਾਂ ਕਹਿੰਦੇ ਨੇ justice delayed is justice denied, ਇਹ ਗੱਲ ਵੀ ਸਹੀ ਹੈ, ਪਰ ਇਹ ਹਾਰਸ਼ ਰਿਐਲਿਟੀ ਇਹ ਹੈ ਕਿ ਸਾਡੇ ਕਾਫੀ ਦੇਰੀ ਹੁੰਦੀ ਹੈ
ਹਾਂਜੀ ਸਰ। ਹਾਂਜੀ। ਠੀਕ ਹੈ ਜੀ। ਇਹ ਜੱਜ ਸਾਹਿਬ ਇੱਕ ਗੱਲ ਕਹਿੰਦੇ ਆ ਕਿ ਜਿਹੜਾ ਸੂਝਵਾਨ ਵਿਅਕਤੀ ਹੁੰਦਾ ਹੈ, ਉਸ ਦੀ ਤਰੱਕੀ ਦਾ ਕਾਰਨ ਹੀ ਇਹ ਹੁੰਦਾ ਕਿ ਆਮ ਵਿਅਕਤੀ ਨਾਲੋਂ ਜ਼ਿਆਦਾ ਤਰੱਕੀ ਕਰਦਾ ਹੈ, ਕਿਉਂਕਿ ਆਪਣੇ ਆਸੇ-ਪਾਸੇ ਦੇ ਪ੍ਰਤੀ ਉਹ ਅਵੇਅਰ ਹੁੰਦਾ ਹੈ।
ਜੀ।
ਤਾਂ ਇਹ ਕੀ ਗੱਲ ਹੈ ਸਾਡੀ ਇਹ ਜਿਹੜਾ ਇੱਕ ਜੁਡੀਸ਼ੀਅਲ ਸਿਸਟਮ ਦੇ ਵਿੱਚ ਵੀ ਢੁੱਕਦੀ ਹੈ ਕਿ ਆਮ ਜਿਹੜੇ ਸਾਡੇ ਲਿਟੀਗੈਂਟ ਹਨ ਜਾਂ ਜਿਹੜਾ ਆਮ ਇੱਕ ਹਿੰਦੁਸਤਾਨ ਦੇ ਬਾਸ਼ਿੰਦੇ ਹਨ, ਉਹ ਜਿਹੜੇ ਜਿਹੜੇ ਕਾਨੂੰਨਾਂ ਪ੍ਰਤੀ ਜਾਂ ਆਪਣੇ ਹੱਕਾਂ ਪ੍ਰਤੀ ਇੰਨੇ ਸੂਝਵਾਨ ਨਹੀਂ ਗੇ, ਇੰਨੇ ਅਵੇਅਰ ਨਹੀਂ ਗੇ, ਉਹਦਾ ਵੀ ਇੱਕ ਇਹ ਕਾਰਨ ਹੈ ਦੇਰ ਹੋਣ ਦਾ ਜੀ?
ਨਹੀਂ, ਦੇਖੋ, ਸੂਝਵਾਨ ਤੇ ਹੁਣ ਕਾਫੀ ਅਵੇਅਰਨੈਸ ਲੋਕਾਂ 'ਚ ਆ ਗਈ ਹੈ, ਲੋਕੀ ਆਪਣੇ ਹੱਕਾਂ ਪ੍ਰਤੀ ਕਾਫੀ ਸੁਚੇਤ ਨੇ।
ਹਾਂਜੀ। ਹਾਂਜੀ।
ਇਹੀ ਕਾਰਨ ਹੈ ਕਿ ਲਿਟੀਗੇਸ਼ਨ 'ਚ ਵਾਧਾ ਹੋ ਗਿਆ।
ਹਾਂਜੀ ਸਰ।
ਪਹਿਲਾਂ ਜਿਹੜੇ ਲੋਕੀ ਜਿਸ ਨਾਲ ਕੋਈ ਧੱਕਾ ਹੋ ਜਾਂਦਾ ਸੀ ਜਾਂ ਕਿਸੇ ਕਿਸੇ ਨੂੰ ਨਾਲ ਕੋਈ ਉਹਨੂੰ ਲੱਗਦਾ ਸੀ ਵੀ ਮੈਨੂੰ ਨਿਆਂ ਜਿਹੜੀ ਮੇਰੇ ਨਾਲ ਕੋਈ ਕੋਈ ਵਾਧਾ ਕਰਦਾ, ਅਤੇ ਉਹ ਫਿਰ ਲਿਟੀਗੇਸ਼ਨ 'ਚ ਜਾਣੋਂ ਲੋਕੀ ਝਿਜਕਦੇ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਅਵੇਅਰਨੈਸ ਵਧਣ ਦੇ ਨਾਲ ਸਗੋਂ ਉਹ ਲਿਟੀਗੇਸ਼ਨ 'ਚ ਜ਼ਿਆਦਾ ਜਾਣ ਲੱਗ ਪਏ ਨੇ।
ਠੀਕ ਹੈ ਸਰ।
ਤੋ ਇਹ ਇਹ ਅਵੇਅਰਨੈਸ ਦੀ ਤਾਂ ਇੰਨੀ ਕਮੀ ਨਹੀਂ ਹੈ, ਲੇਕਿਨ ਸਾਡੇ ਸਿਸਟਮ ਦੇ ਵਿੱਚ ਜਿਹੜੀਆਂ ਨਾ ਕਾਫੀ ਇਹ ਕਮਜ਼ੋਰੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਠੀਕ ਕਰਨਾ ਜ਼ਰੂਰੀ ਹੈ ਜੇ ਅਸੀਂ ਲੋਕਾਂ ਦਾ ਵਿਸ਼ਵਾਸ ਜਿਹੜਾ ਸਿਸਟਮ ਦੇ ਵਿੱਚ ਬਰਕਰਾਰ ਰੱਖਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਅਦਰਵਾਈਜ਼ ਤਾਂ ਫਿਰ ਜੇ ਇੰਨੀ ਡਿਲੇ ਹੁੰਦੀ ਗਈ ਤੇ ਫਿਰ ਉਹਦੇ ਨਾਲ ਤੇ ਲੋਕਾਂ ਦਾ ਵਿਸ਼ਵਾਸ ਸਿਸਟਮ 'ਚ ਘਟਦਾ ਹੀ ਜਾਏਗਾ
ਠੀਕ ਹੈ ਸਰ। ਇੱਕ ਅਸੀਂ ਜਦ ਦੇਖਦੇ ਹਾਂ ਕਿ ਤੁਸੀਂ ਗੱਲ ਕੀਤੀ ਸੀਗੀ ਕਿ ਬਹੁਤ ਸਾਰੇ ਕਾਰਨਾਂ ਦੇ ਵਿੱਚ ਇੱਕ ਜਿਹੜੇ ਕੁਝ ਟੈਕਨੀਕਲ ਕਾਰਨ ਹੁੰਦੇ ਨੇ, ਜਿਹਦੇ ਕਰਕੇ ਜਿਹੜੀ ਆ ਕੇਸ ਦੇ ਮਸਲੇ ਹੱਲ ਹੋਣ ਦੇ ਵਿੱਚ ਜਿਹੜੀ ਆ ਦੇਰੀ ਆਉਂਦੀ ਹੈ।
ਜੀ। ਜੀ।
ਅਸੀਂ ਬਹੁਤ ਸਾਰੀ ਵਾਰ ਇਹ ਦੇਖਦੇ ਹਾਂ ਕਿ ਜਦ ਕਿਸੇ ਵਿਅਕਤੀ ਨੇ ਆਪਣਾ ਮੁਕੱਦਮਾ ਜਿਹੜਾ ਦਾਇਰ ਕੀਤਾ ਹੈ, ਦਾਇਰ ਹੋਣ ਤੋਂ ਬਾਅਦ ਜਿਹੜਾ ਉਸ ਦੇ ਵਿੱਚ ਜਿਹੜਾ ਦੂਜੀ ਧਿਰ ਹੁੰਦੀ ਹੈ ਜਾਂ ਰਿਸਪੋਂਡੈਂਟ ਜਿਹੜੇ ਹੁੰਦੇ ਹਨ, ਉਹਨਾਂ ਨੂੰ ਇੱਕ ਨੋਟਿਸ ਕੀਤਾ ਜਾਂਦਾ ਹੈ।
ਜੀ।
ਉਹ ਨੋਟਿਸ ਹੋਊਗਾ, ਦੂਜੀ ਧਿਰ ਪੇਸ਼ ਹੋਊਗੀ ਤਾਂ ਮੁਕੱਦਮਾ ਸ਼ੁਰੂ ਹੋਊਗਾ।
ਹੂੰ ਹੂੰ
ਪਰ ਉਹ ਸਟੇਜ ਨੂੰ ਆਉਣ ਨੂੰ ਹੀ ਕਈ ਵਾਰ ਸਾਲਾਂ ਬੱਧੀ ਟਾਈਮ ਲੱਗ ਜਾਂਦਾ ਹੈ ਕਿ ਜਿਹੜਾ ਅਪੀਅਰੈਂਸ ਦੇ ਵਿੱਚ ਇੰਨਾ ਟਾਈਮ ਲੱਗ ਜਾਂਦਾ ਹੈ। ਇਹ ਇੱਕ ਮੇਜਰ ਸਮੱਸਿਆ ਹੈ ਜਿਹਦੇ ਕਰਕੇ ਡਿਲੇ ਹੁੰਦੀ ਹੈ ਕਿ ਹੁਣ ਅਸੀਂ ਦੇਖ ਰਹੇ ਹਾਂ ਕਿ ਜਿੱਦਾਂ ਜਿੱਦਾਂ ਸਮਾਂ ਤਰੱਕੀ ਕਰ ਰਿਹਾ, ਉੱਦਾਂ ਉੱਦਾਂ ਜਿਹੜੀਆਂ ਸਾਡੇ ਕਾਨੂੰਨ ਅਤੇ ਕੋਰਟਾਂ ਵੀ ਅਪਡੇਟ ਹੋ ਰਹੀਆਂ ਹਨ।
ਹੂੰ ਹਾਂਜੀ।
ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਵਿਊਵਰਸ ਨੂੰ, ਦਰਸ਼ਕਾਂ ਨੂੰ ਇਹ ਗੱਲ ਦੱਸੋ ਕਿ ਕਿੱਦਾਂ ਜਿਹੜਾ ਇਹ ਆਪਣਾ ਨੋਟਿਸ ਪੀਰੀਅਡ ਹੈ, ਇਸ ਤੋਂ ਜਿਹੜਾ ਇਹਨੂੰ ਛੋਟਾ ਕੀਤਾ ਜਾ ਸਕਦਾ ਹੈ ਜਾਂ ਕਿਹੜੇ ਕਿਹੜੇ ਨਵੇਂ ਕਾਨੂੰਨ ਬਣਾਏ ਗਏ ਹਨ ਜਿਹਦੇ ਨਾਲ ਇਹ ਨੋਟਿਸ ਪੀਰੀਅਡ ਦਾ ਮਸਲਾ ਹੱਲ ਹੋ ਸਕਦਾ
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਇਹ ਜਿਹੜਾ ਜ਼ਿਆਦਾ ਸਮੱਸਿਆ ਇਹ ਖੜ੍ਹੀ ਹੁੰਦੀ ਹੈ ਸਿਵਲ ਕੇਸਿਸ ਦੇ ਵਿੱਚ।
ਹੈ। ਹਾਂਜੀ ਸਰ।
ਹੁਣ ਸੀ ਪੀ ਸੀ ਜਿਹੜੀ ਹੈ, ਇਹਨੂੰ ਬਣਿਆ ਕਰੀਬ ਸੌ ਸਾਲ ਤੋਂ ਜ਼ਿਆਦਾ ਹੋ ਗਏ।
ਹਾਂਜੀ।
ਸੋ ਉਹਦੇ ਵਿੱਚ ਸਮੇਂ-ਸਮੇਂ ਸਿਰ ਅਮੈਂਡਮੈਂਟਸ ਤਾਂ ਹੋ ਰਹੀਆਂ ਨੇ, ਪਰ ਬੇਸਿਕ ਗੱਲਾਂ ਉਹੀ ਨੇ।
ਹਾਂਜੀ। ਹਾਂਜੀ।
ਹੁਣ ਉਹ ਪਹਿਲਾਂ ਕਹਿੰਦੇ ਨੇ ਕਿ ਜਿਸ ਵੇਲੇ ਸੂਟ ਦਾਇਰ ਹੁੰਦਾ, ਉਹਦਾ ਨੋਟਿਸ ਭੇਜਣਾ ਹੈ।
ਹਾਂਜੀ।
ਨੋਟਿਸ ਭੇਜਣ ਦਾ ਇਹ ਹੈ ਜੀ, ਪਰਸਨਲ ਸਰਵਿਸ ਜਿਹੜੀ ਆ ਕੋਸ਼ਿਸ਼ ਕਰੋ।
ਹਾਂਜੀ।
ਜੇ ਪਰਸਨਲ ਸਰਵਿਸ ਨਹੀਂ ਹੁੰਦੀ ਤਾਂ ਫਿਰ ਉਹਦੇ ਕੋਈ ਅਡਲਟ ਜਿਹੜਾ ਮੈਂ ਫੈਮਿਲੀ ਮੈਂਬਰਸ ਹੈ, ਉਹਦੇ ਉਹਦੇ ਉੱਤੇ ਉਹਦੇ ਰਾਹੀਂ ਤਮੀਲ ਕਰਾਓ।
ਹਾਂਜੀ। ਹਾਂਜੀ। ਹਾਂਜੀ।
ਜੇ ਉਹ ਉਹ ਵੀ ਨਹੀਂ ਹੈਗਾ ਜਾਂ ਉਹ ਇਨਕਾਰ ਕਰਦਾ ਕੋਈ, ਤਾਂ ਫਿਰ ਤੁਸੀਂ ਮੁਨਾਦੀ ਜਾਂ ਚਸਪਾਨਗੀ ਕਰਾਓ। ਹੁਣ ਜ਼ਮਾਨਾ ਕਿਤੇ ਤੋਂ ਕਿਤੇ ਪਹੁੰਚ ਗਿਆ, ਅਸੀਂ ਹਜੇ ਵੀ ਮੁਨਾਦੀ ਵਾਲੇ ਪਾਸੇ ਅਤੇ ਚਸਪਾ ਚਸਪਾਨਗੀ ਜਿਹੜੀ ਹੈਗੀ ਆ ਵੀ ਉਹ ਇੱਕ ਨਕਲ ਜਿਹੜੀ ਆ ਉਹਦੇ ਘਰ ਦੇ ਬਾਹਰ ਚ ਜਿਹੜੀ ਚਸਪਾਂ ਕਰਕੇ ਆਉਣੀ ਆ, ਉਹ ਹਜੇ ਵੀ ਕਾਨੂੰਨ ਹੈ।
ਹਾਂਜੀ। ਹਾਂਜੀ। ਹਾਂਜੀ।
ਤੋ ਫਿਰ ਇਹ ਹੈ ਜੀ ਕਿ ਜੇ ਚਾਰੇ ਬੰਨੇ ਨਹੀਂ ਗੱਲ ਬਣਦੀ ਤਾਂ ਫਿਰ ਤੁਸੀਂ ਅਖਬਾਰ 'ਚ ਕਢਾਓ।
ਠੀਕ ਹੈ ਸਰ। ਹਾਂਜੀ।
ਅੱਛਾ, ਅਖਬਾਰ 'ਚ ਕਢਾਉਣਾ ਖਰਚੀਲਾ ਵੀ ਹੈ ਅਤੇ ਟਾਈਮ ਵੀ ਬਹੁਤ ਲੱਗਦਾ, ਅਤੇ ਉਹਦੇ ਨਾਲ ਜਿਹੜਾ ਇਹ ਆਪਣਾ ਕਾਫੀ ਸਮਾਂ ਜਿਹੜਾ ਕੰਜ਼ਿਊਮ ਹੋ ਜਾਂਦਾ। ਅਤੇ ਔਨ the other hand ਅੱਜ ਕੱਲ੍ਹ ਤਾਂ ਈਮੇਲ ਦੇ ਰਾਹੀਂ ਔਰ ਜਿਹੜਾ WhatsApp ਦੇ ਰਾਹੀਂ ਜਿਹੜਾ ਨੋਟਿਸ ਦੇਣਾ, ਉਹ ਬਹੁਤ ਆਸਾਨ ਵੀ ਹੈ ਔਰ ਉਹ ਉਹਨੂੰ ਜਿਹੜਾ ਨਾ ਕੋਰਟਸ ਨੂੰ ਉਸ ਪਾਸੇ ਜਿਹੜਾ ਨਾ ਧਿਆਨ ਦੇਣਾ ਚਾਹੀਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਸੋ ਇਹ ਇਹ ਅਮੈਂਡਮੈਂਟ ਹੋਣੀ ਚਾਹੀਦੀ ਹੈ ਜੀ, ਅਤੇ ਤਾਂ ਕਿ ਇਹ ਕਮ ਸੇ ਕਮ ਨੋਟਿਸ ਦਾ ਜਿਹੜਾ ਇੰਨਾ ਸਮਾਂ ਲੱਗਦਾ, ਉਹਨੂੰ ਅਸੀਂ ਜਿਹੜਾ ਮਿਨੀਮਾਈਜ਼ ਕਰ ਸਕੀਏ।
ਠੀਕ ਹੈ ਜੀ। ਬਿਲਕੁਲ ਠੀਕ ਹੈ ਸਰ। ਇਹ ਤਾਂ ਗੱਲ ਸੀਗੀ ਕਿ ਜਿਹੜਾ ਹੈਗਾ ਇਹ ਕੇਸ ਜਦ ਅਸੀਂ ਦਾਇਰ ਕਰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਤਲਬੀ ਹੋਣੀ ਹੈ ਜਾਂ ਜਿਹਨੂੰ ਆਪਾਂ ਕਹਿੰਦੇ ਨੋਟਿਸ ਪੀਰੀਅਡ ਹੈਗਾ, ਉਹਦੇ ਵਿੱਚ ਦੂਜੀ ਧਿਰ ਨੂੰ ਪੇਸ਼ ਕਰਵਾਉਣਾ ਹੈ।
ਜੀ।
ਉਸ ਤੋਂ ਬਾਅਦ ਅਗਲੀ ਸਟੇਜ ਹੁੰਦੀ ਹੈ ਦਾਅਵਾ ਤੇ ਅਗੇਂਸਟ ਜਿਹੜਾ ਜਵਾਬ ਦਾਅਵਾ ਆਉਣਾ, ਤਾਂ ਫਿਰ ਜਿਹੜਾ ਕੇਸ ਆ ਅਸੀਂ ਦੇਖਦੇ ਹਾਂ ਗਵਾਹੀਆਂ ਦੇ ਉੱਤੇ ਲੱਗ ਜਾਂਦਾ ਹੈ।
ਜੀ।
ਅਸੀਂ ਬਹੁਤ ਸਾਰੀ ਵਾਰ ਦੇਖਦੇ ਹਾਂ ਕਿ ਕਈ ਵਾਰ ਜਿਹੜੇ ਫੌਜਦਾਰੀ ਦੇ ਕੇਸਿਸ ਹੁੰਦੇ, ਖਾਸ ਕਰ ਉਹਦੇ ਵਿੱਚ ਜਿੱਦਾਂ ਪੱਚੀ ਪੱਚੀ ਤੀਹ ਤੀਹ ਗਵਾਹ ਵੀ ਹੁੰਦੇ ਆ, ਤਾਂ ਸਿਵਲ ਦੇ ਵਿੱਚ ਵੀ ਗਵਾਹ ਹੁੰਦੇ ਆ।
ਹਾਂਜੀ। ਹੂੰ ਹੂੰ
ਉਸ ਦੇ ਵਿੱਚ ਇੱਕ ਬਹੁਤ ਲੰਬਾ ਸਮਾਂ ਜਿਹੜਾ ਜੀ ਉਹ ਲੰਘ ਜਾਂਦਾ ਹੈ, ਖਾਸ ਕਰ ਜਿਹੜੇ ਕ੍ਰਿਮੀਨਲ ਕੇਸਿਸ ਹੁੰਦੇ ਹਨ।
ਜੀ। ਹਾਂਜੀ।
ਇਹ ਜਿਹੜਾ ਸਮਾਂ ਆ, ਇਸ ਨੂੰ ਕਿੱਦਾਂ ਘਟਾਇਆ ਜਾ ਸਕਦਾ ਹੈ? ਕਿ ਜਿਹੜਾ ਕੋਈ ਪੀੜਤ ਵਿਅਕਤੀ ਹੈ ਉਹ ਇਸ ਸਮੇਂ ਨੂੰ ਘਟਾਉਣਾ ਚਾਹੁੰਦਾ ਹੈ, ਮਾਨਯੋਗ ਅਦਾਲਤ ਕੋਲ ਕੀ ਫਰਿਆਦ ਕਰ ਸਕਦਾ ਹੈ?
ਹਾਂਜੀ
ਕੀ ਉਹ ਵੀਡੀਓ ਕਾਨਫਰੈਂਸਿੰਗ ਦੀ ਫਰਿਆਦ ਕਰ ਸਕਦੇ ਹਨ ਜਾਂ ਫਿਰ ਉਹ ਲੋਕਲ ਕਮਿਸ਼ਨ ਅਪੁਆਇੰਟ ਕਰਨ ਦੀ ਫਰਿਆਦ ਕੀਤੀ ਜਾ ਸਕਦੀ ਹੈ? ਉਹਦੇ ਬਾਰੇ ਸਾਡੇ ਵਿਊਵਰਸ ਨੂੰ ਦੱਸੋ।
ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਿਵਲ ਕੇਸਿਸ ਦੇ ਵਿੱਚ ਔਰ ਕ੍ਰਿਮੀਨਲ ਕੇਸਿਸ 'ਚ ਵੀ ਕਹਿ ਲਓ, ਆਮ ਤੌਰ 'ਤੇ ਜਿਹੜੀ ਗਵਾਹਾਂ ਦੀ ਲਿਸਟ ਦਿੱਤੀ ਜਾਂਦੀ ਹੈ ਉਹਨਾਂ 'ਚ ਬਹੁਤ ਜ਼ਿਆਦਾ ਰੈਲੇਵੈਂਟ ਗਵਾਹ ਨਹੀਂ ਹੁੰਦੇ। ਰੈਲੇਵੈਂਟ ਗਵਾਹ ਤਾਂ ਥੋੜ੍ਹੇ ਹੀ ਹੁੰਦੇ ਨੇ, ਲੇਕਿਨ ਕੋਈ ਧਿਰਾਂ ਜਿਹੜੀਆਂ ਉਹ ਮਸਲਾ ਡਿਲੇ ਕਰਨ ਦੇ ਵਿੱਚ ਇੰਟਰਸਟਡ ਹੁੰਦੀਆਂ, ਉਹ ਬਹੁਤ ਲੰਬੀ ਚੌੜੀ ਲਿਸਟ ਦੇ ਦੇਣਗੇ ਕਿ ਜੀ ਇਹ ਗਵਾਹ ਵੀ ਜਿਹੜਾ ਅਸੀਂ ਤਲਬ ਕਰਨਾ ਹੈ, ਇਹਨੂੰ ਵੀ ਐਗਜ਼ਾਮਨ ਕਰਨਾ ਹੈ। ਅਤੇ ਜੇ ਜਿਹੜਾ ਜੱਜ ਸਾਹਿਬ ਨੇ ਉਹ ਆਪਣਾ ਥੋੜ੍ਹਾ ਜਿਹਾ ਟਾਈਮ ਲਾ ਕੇ ਦੇਖ ਲੈਣ ਕਿ ਜਿਹੜੇ ਰੈਲੇਵੈਂਟ ਗਵਾਹ ਹੈ ਉਹਨਾਂ ਨੂੰ ਸਮਨ ਕਰਨ ਦੀ ਇਜਾਜ਼ਤ ਦੇਣ ਅਤੇ ਹਰ ਇੱਕ ਦੇ ਉੱਤੇ ਨਾ ਕਹੀ ਜਾਣ ਕਿ ਹਾਂ ਜੀ ਤੁਸੀਂ ਬੁਲਾ ਲਓ ਇਹਨਾਂ ਨੂੰ, ਕਰ ਲਓ ਐਗਜ਼ਾਮਨ। ਅਤੇ ਇਸੇ ਤਰ੍ਹਾਂ ਜਿਸਲੇ ਫੌਜਦਾਰੀ ਕੇਸ ਦੇ ਵਿੱਚ ਚਲਾਨ ਪੇਸ਼ ਹੁੰਦਾ ਅਤੇ ਕਈ ਗਵਾਹ ਉਹਨਾਂ ਨੇ ਅਨਸੈਸਰੀ ਕੀਤੇ ਹੁੰਦੇ ਨੇ, ਜਿੱਦਾਂ ਹੁਣ ਜਿਹਨੇ ਐਫ ਆਈ ਆਰ ਰਿਕਾਰਡ ਕੀਤਾ ਉਹਨੂੰ ਵੀ ਗਵਾਹ ਰੱਖ ਲੈਣਗੇ, ਸਪੈਸ਼ਲ ਰਿਪੋਰਟ ਭੇਜਣ ਵਾਲੇ ਨੂੰ ਵੀ ਗਵਾਹ ਰੱਖ ਲੈਣਗੇ, ਮਤਲਬ ਉਹ ਹਰ ਕਿਸਮ ਦੇ ਜਿਹੜੇ ਨਾ ਉਹ ਗਵਾਹ ਰੱਖੀ ਜਾਂਦੇ ਨੇ ਜਿਹੜੇ ਫੋਰਮਲ ਹੁੰਦੇ ਨੇ, ਜਿਨ੍ਹਾਂ ਦਾ ਕੋਈ ਬਹੁਤਾ ਲੈਣਾ ਦੇਣਾ ਹੁੰਦਾ ਨਹੀਂ।
ਠੀਕ ਹੈ ਜੀ।
ਅਤੇ ਉਹਨਾਂ ਨੂੰ ਜੇ ਆਪਾਂ ਪਹਿਲਾਂ ਹੀ ਉਹਨਾਂ ਦਾ ਜਿਹੜੇ ਹੈ ਉਹ ਲਕੀਰ ਫੇਰ ਦਈਏ ਵੀ ਇਹਨਾਂ ਨੂੰ ਕਰਾਉਣ ਦੀ ਕੋਈ ਜ਼ਰੂਰਤ ਨਹੀਂ, ਉਹਦੇ ਨਾਲ ਅਦਾਲਤ ਦਾ ਸਮਾਂ ਵੀ ਬਚਦਾ ਅਤੇ ਟਰਾਇਲ ਵੀ ਜਲਦੀ ਹੁੰਦਾ।
ਹਾਂਜੀ
ਜਦੋਂ ਤੱਕ ਤੁਸੀਂ ਕਿਹਾ ਜੀ ਕਿ ਜਿਹੜੇ ਗਵਾਹ ਆਪਣਾ ਕੋਈ ਕੋਰਟ ਦੀ ਜੁਰਿਸਡਿਕਸ਼ਨ ਤੋਂ ਬਾਹਰ ਰਹਿੰਦੇ ਨੇ ਜਾਂ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, ਅੱਜ ਕੱਲ੍ਹ ਜਿਹੜਾ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਉਹਨਾਂ ਦਾ ਬਿਆਨ ਜਿਹੜਾ ਰਿਕਾਰਡ ਕੀਤਾ ਜਾ ਸਕਦਾ।
ਹਾਂਜੀ ਹਾਂਜੀ
ਔਰ ਇਹ ਫੈਸਿਲਿਟੀ ਜਿਹੜੀ ਹੈ ਈ ਕੋਰਟ ਸਿਸਟਮ ਹੇਠ ਜਿਹੜੀ ਹੈ ਉਹ ਇੰਟਰੋਡਿਊਸ ਹੋ ਤਾਂ ਰਹੀ ਹੈ, ਪਰ ਹਰ ਕੋਰਟ ਦੇ ਵਿੱਚ ਹੋਣ ਲੱਗਿਆਂ, ਅਵੇਲੇਬਲ ਹੋਣ ਲੱਗਿਆਂ ਟਾਈਮ ਲੱਗੇਗਾ।
ਹਾਂਜੀ ਠੀਕ ਹੈ ਜੀ।
ਜਿਸ ਵੇਲੇ ਇਹ ਅਵੇਲੇਬਲ ਹੋ ਗਈ ਅਤੇ ਉਹਦੇ ਨਾਲ ਗਵਾਹਾਂ ਨੂੰ ਵੀ ਕਨਵੀਨੀਅੰਸ ਹੋਏਗਾ, ਕਿਉਂਕਿ ਇੰਨਾ ਫਾਸਲਾ ਤੈਅ ਕਰਕੇ ਆਉਣਾ, ਉਹਦੇ ਨਾਲੋਂ ਵੀ ਉੱਥੇ ਜਿੱਥੇ ਰਹਿੰਦੇ ਨੇ ਉੱਥੇ ਬੈਠੇ ਬੈਠੇ ਜਿਹੜੇ ਆ ਉਹਨਾਂ ਦਾ ਗਵਾਹੀ ਰਿਕਾਰਡ ਹੋ ਸਕਦੀ ਹੈ।
ਹਾਂਜੀ ਹਾਂਜੀ
ਕੋਰਟ ਨੂੰ ਵੀ ਜਿਹੜਾ ਹੈਗਾ ਬਹੁਤਾ ਜਿਹੜੀ ਹੈ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਠੀਕ ਹੈ ਜੀ।
ਸੋ ਵੀਡੀਓ ਕਾਨਫਰੈਂਸਿੰਗ ਜਿਹੜੀ ਹੈ ਉਹ ਬੜਾ ਅੱਛਾ ਸਿਸਟਮ ਹੈ ਔਰ ਇਹ ਜਿੱਥੇ ਵੀ ਹੋ ਸਕੇ ਕੋਰਟ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇਸ ਇਸ ਰਾਹੀਂ ਜਿਹੜਾ ਹੈਗਾ ਗਵਾਹਾਂ ਦੇ ਬਿਆਨ ਰਿਕਾਰਡ ਹੋ ਜਾਣ।
ਹਾਂਜੀ
ਔਰ ਦੂਜਾ ਤੁਸੀਂ ਕਿਹਾ ਵੀ ਜੇ ਕਿਸੇ ਕਾਰਨ ਵਸ਼ ਕੋਈ ਗਵਾਹ ਨਹੀਂ ਆ ਸਕਦਾ ਅਤੇ ਕੋਈ ਬਿਮਾਰੀ ਕਰਕੇ ਜਾਂ ਕੋਈ ਹੋਰ ਕਾਰਨ ਹੈ, ਓਲਡ ਏਜ ਹੈ, ਅਤੇ ਉਹ ਲੋਕਲ ਕਮਿਸ਼ਨਰ ਰਾਹੀਂ ਵੀ ਉਹਦਾ ਬਿਆਨ ਜਿਹੜਾ ਨਾ ਉਹ ਰਿਕਾਰਡ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਠੀਕ ਹੈ ਸਰ।
ਹੁਣ ਤਾਂ ਸਗੋਂ ਸਿਵਲ ਕੇਸਿਸ 'ਚ ਜਿਹੜਾ ਐਵੀਡੈਂਸ ਮੋਸਟਲੀ ਜਿਹੜਾ ਨਾ ਉਹ ਲੋਕਲ ਕਮਿਸ਼ਨ ਰਾਹੀਂ ਰਿਕਾਰਡ ਹੁੰਦਾ ਕਿ ਵਕੀਲ ਸਾਹਿਬਾਨ ਜਿਹੜੇ ਆ ਜਾਂ ਕਿਸੇ ਹੋਰ ਨੂੰ ਲੋਕਲ ਕਮਿਸ਼ਨ ਮੁਕਰਰ ਕਰਤਾ ਜਾਂਦਾ, ਜਿਹੜਾ ਕਿ ਉਹ ਐਵੀਡੈਂਸ ਰਿਕਾਰਡ ਕਰ ਲੈਂਦੇ ਨੇ।
ਹਾਂਜੀ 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 ਸਰ। ਹਾਂਜੀ
ਇਹਦੇ ਨਾਲ ਅਦਾਲਤ ਦਾ ਸਮਾਂ ਵੀ ਬਚਦਾ ਔਰ ਕੇਸ ਦੀ ਜਲਦੀ ਫੈਸਲੇ ਵਿੱਚ ਵੀ ਮਦਦ ਮਿਲਦੀ ਹੈ।
ਹਾਂਜੀ। ਠੀਕ ਹੈ ਜੀ। ਸਰ, ਜਿੱਦਾਂ ਇੱਕ ਆਪਾਂ ਪਿੱਛੇ ਪੜ੍ਹਦਾ ਸੀਗਾ ਮੈਂ ਕਿ ਇੱਕ ਡਾਟਾ ਸੀਗਾ, ਉਹ ਕਹਿੰਦੇ ਸੁਪਰੀਮ ਕੋਰਟ ਆਫ ਇੰਡੀਆ ਜਿਹੜੀ ਹੈ ਉੱਥੇ ਤਕਰੀਬਨ ਅਠਾਸੀ ਹਜ਼ਾਰ ਕੇਸਿਸ ਜਿਹੜੇ ਉਹ ਪੈਂਡਿੰਗ ਪਏ ਆ।
ਜੀ।
ਇੱਦਾਂ ਜਿਹੜੀ ਸਾਡੀ ਮਾਨਯੋਗ ਹਾਈ ਕੋਰਟਸ ਹੈਗੀਆਂ, ਉਹਦੇ ਵਿੱਚ ਤਕਰੀਬਨ ਤਰੇਹਠ ਲੱਖ ਜਿਹੜੇ ਕੇਸਿਸ ਉਹ ਪੈਂਡਿੰਗ ਪਏ ਆ।
ਹਾਂਜੀ।
ਐਂ ਜਿਹੜਾ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਡਿਸਟ੍ਰਿਕਟ ਲੈਵਲ ਦੀ ਜੁਡੀਸ਼ਰੀ ਹੈਗੀ, ਉਹਦੇ ਵਿੱਚ ਤਕਰੀਬਨ ਕਹਿੰਦੇ ਪੰਦਰਾਂ ਕੁ ਲੱਖ ਜਿਹੜੇ ਹੈਗੇ ਆ ਜਿਹੜੇ ਕੇਸਿਸ ਪੈਂਡਿੰਗ ਪਏ ਆ।
ਹਾਂਜੀ।
ਤਾਂ ਸਾਡੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੀ ਤਕਰੀਬਨ ਜਿਹੜਾ ਚਾਰ ਲੱਖ ਬੱਤੀ ਹਜ਼ਾਰ ਜਿਹੜੇ ਕੇਸਿਸ ਉਹ ਪੈਂਡਿੰਗ ਪਏ ਆ।
ਜੀ।
ਤਾਂ ਬਹੁਤ ਸਾਰੇ ਕੇਸਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੀਗਲ ਟਰਮ ਹੁੰਦੀ ਜਿੱਥੇ ਆਪਾਂ ਕਹਿੰਦੇ ਹਾਂ ਕਿ ਟਾਈਮ is the essence, ਕਿ ਜਿਹੜਾ ਸਮਾਂ ਹੀ ਹੈ ਉਹ ਸਭ ਤੋਂ ਜ਼ਿਆਦਾ ਉਸ ਕੇਸ ਦੇ ਵਿੱਚ ਜ਼ਰੂਰੀ ਹੈ।
ਬਿਲਕੁਲ ਜੀ।
ਜੇ ਉਹ ਸਮਾਂ ਟੱਪ ਗਿਆ ਤਾਂ ਮਸਲਾ ਹੱਲ ਹੋਇਆ ਨਾ ਹੋਇਆ ਇੱਕ ਬਰਾਬਰ ਹੀ ਹੈ।
ਬਿਲਕੁਲ ਬਿਲਕੁਲ
ਤਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੀ ਮਾਨਯੋਗ ਜਿਹੜੀ ਅਦਾਲਤਾਂ ਹਨ ਜਾਂ ਸਾਡੀਆਂ ਸਰਕਾਰਾਂ ਹਨ, ਉਹਨਾਂ ਨੇ ਕੁਛ ਬਹੁਤ ਸਾਰੀਆਂ ਸਪੈਸ਼ਲ ਕੋਰਟਸ ਬਣਾਈਆਂ ਹਨ।
ਜੀ।
ਥੋੜ੍ਹਾ ਜਿਹਾ ਸਾਡੇ ਵਿਊਅਰਸ ਨੂੰ, ਦਰਸ਼ਕਾਂ ਨੂੰ ਇਸ ਬਾਰੇ ਜਾਣਕਾਰੀ ਦਿਓ ਕਿ ਇਹ ਜਿਹੜੀਆਂ ਸਪੈਸ਼ਲ ਕੋਰਟਸ ਆ, ਇਹਨਾਂ ਜਿਹੜੀਆਂ ਬਣਾਈਆਂ ਗਈਆਂ ਹਨ, ਉਹਨਾਂ ਨੂੰ ਕਿੱਦਾਂ ਅਪਰੋਚ ਕੀਤਾ ਜਾ ਸਕਦਾ, ਕੀ ਰੂਟੀਨ ਮੈਨਰ 'ਚ ਆਪਾਂ ਕਰ ਸਕਦੇ ਹਾਂ, ਤਾਂ ਜਿਹੜੀ ਸਪੈਸ਼ਲ ਕੋਰਟਸ ਦੀ ਜਿਹੜੀ ਵਰਕਿੰਗ ਹੁੰਦੀ ਹੈ ਉਹ ਕਿੱਦਾਂ ਹੁੰਦੀ ਹੈ, ਉਹਦੇ ਬਾਰੇ ਦੱਸੋ।
ਨਹੀਂ, ਤੁਹਾਡੀ ਗੱਲ ਠੀਕ ਹੈ। ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਜ਼ਿਆਦਾ ਲਿਟੀਗੇਸ਼ਨ ਜਿਹੜੀ ਹੈ ਉਹ ਮੈਟਰੀਮੋਨੀਅਲ ਡਿਸਪਿਊਟਸ ਦੀ ਅਤੇ ਚੈੱਕ ਬਾਊਂਸਿੰਗ ਕੇਸਿਸ ਦੀ ਹੈ।
ਹਾਂਜੀ। ਹਾਂਜੀ।
ਚੈੱਕ ਬਾਊਂਸਿੰਗ ਕੇਸਿਸ ਦੇ ਫੈਸਲੇ ਵਾਸਤੇ ਤਾਂ ਸਪੈਸ਼ਲ ਕੋਰਟਸ ਬਣੀਆਂ ਹੋਈਆਂ ਨੇ, ਮੈਜਿਸਟਰੇਟ ਜਿਹੜੇ ਉਹਨਾਂ ਨੂੰ ਡੈਜ਼ਿਗਨੇਟ ਕੀਤਾ ਗਿਆ ਇਹਨਾਂ ਕੇਸਾਂ ਦੇ ਫੈਸਲੇ ਵਾਸਤੇ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਮੈਟਰੀਮੋਨੀਅਲ ਕੇਸਿਸ ਜਿਹੜੇ ਹੈਗੇ ਨੇ, ਫੈਮਿਲੀ ਮੈਟਰਸ ਹੈ, ਉਹਨਾਂ ਨੂੰ ਡਿਸਾਈਡ ਕਰਨ ਵਾਸਤੇ ਫੈਮਿਲੀ ਕੋਰਟਸ ਬਣੀਆਂ ਹੋਈਆਂ ਨੇ।
ਹਾਂਜੀ।
ਪਰ ਫਿਰ ਆਪਾਂ ਦੇਖੀਏ ਨਾ ਜੀ, ਗੱਲ ਇਹ ਉੱਥੇ ਇਹਨਾਂ ਸਪੈਸ਼ਲ ਕੋਰਟਸ ਦਾ ਵੀ ਇੰਨਾ ਜ਼ਿਆਦਾ ਇਫੈਕਟ ਨਹੀਂ ਹੁੰਦਾ, ਕਿਉਂਕਿ ਕਾਰਨ ਇੱਕ ਹੈ ਕਿ ਜੇ ਆਪਣਾ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਜਿੱਦਾਂ ਚੈੱਕ ਬਾਊਂਸਿੰਗ ਕੇਸਿਸ ਨਾਲ ਜਿਹੜੀ ਡੀਲ ਕਰਦੀ ਹੈ, ਉਹਦੇ ਕੋਲ ਦਿਹਾੜੀ ਦੇ ਸੌ ਡੇਢ ਸੌ ਕੇਸ ਲੱਗਣਗੇ ਅਤੇ ਉਹ ਜਿਹੜਾ ਹਰ ਕੇਸ ਨੂੰ ਦੋ ਦੋ ਤਿੰਨ ਤਿੰਨ ਮਿੰਟ ਤੋਂ ਜ਼ਿਆਦਾ ਨਹੀਂ ਦੇ ਸਕਦਾ, ਕਿਉਂਕਿ ਤੁਸੀਂ ਦੇਖੋ ਵਰਕਿੰਗ ਆਵਰਸ ਹਰ ਕੋਰਟ ਦੇ ਹੁੰਦੇ ਨੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਔਰ ਡੇਢ ਵਜੇ ਤੋਂ ਲੈ ਕੇ ਚਾਰ ਵਜੇ, ਇਹ ਸਾਢੇ ਤਿੰਨ ਘੰਟੇ, ਸਾਢੇ ਪੰਜ ਘੰਟੇ ਬਣਦੇ ਨੇ ਜੀ।
ਹਾਂਜੀ। ਹਾਂਜੀ। ਹਾਂਜੀ ਸਰ। ਹਾਂਜੀ। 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 ਹਾਂਜੀ।
ਤੋ ਜੇ ਤੁਸੀਂ ਮਿੰਟਸ ਕਨਵਰਟ ਕਰੋ ਤੇ ਜੇ ਸੌ ਜਾਂ ਸਵਾ ਸੌ ਦੀ ਕਾਜ਼ ਲਿਸਟ ਹੈ ਤੇ ਦੋ ਦੋ ਤਿੰਨ ਤਿੰਨ ਮਿੰਟ ਲੱਗਦੇ ਨੇ।
ਹਾਂਜੀ। ਹਾਂਜੀ।
ਉਹ ਉਸ ਉਸੇ ਤਰ੍ਹਾਂ ਹੀ ਉਹ ਉਹ ਉਸੇ ਕਾਲ ਚੱਕਰ ਦੇ ਵਿੱਚ ਫਿਰ ਉਹ ਘੁੰਮਣਾ ਸ਼ੁਰੂ ਹੋ ਜਾਂਦਾ ਕਿ ਜੀ ਟਾਈਮ ਹੀ ਨਹੀਂ ਲੱਗਦਾ, ਫਿਰ ਲੰਮੀਆਂ ਤਰੀਕਾਂ ਪੈਂਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸੋ ਇਹਦਾ ਇਹਦਾ ਦੇਖੋ ਸਪੈਸ਼ਲ ਕੋਰਟਸ ਦਾ ਫਾਇਦਾ ਵੀ ਹੈਗਾ, ਲੇਕਿਨ ਐਟ the same time ਸਾਨੂੰ ਜਿਹੜੇ ਆਪਣੇ ਜੁਡੀਸ਼ੀਅਲ ਆਫੀਸਰਸ ਔਰ ਜੱਜਿਸ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਨਾ ਸੈਂਸਿਟਾਈਜ਼ ਕਰਨ ਦੀ ਲੋੜ ਹੈ ਕਿ ਜਿਹੜਾ ਉਹ ਇਹਨੂੰ ਇੱਕ ਇੰਪਲੋਇਮੈਂਟ ਦਾ ਸਾਧਨ ਨਾ ਸਮਝਣ ਜੀ ਕਿ ਮੈਂ ਜੱਜ ਲੱਗ ਗਿਆ, ਮੈਂ ਮੈਨੂੰ ਇੰਪਲੋਇਮੈਂਟ ਮਿਲ ਗਈ, ਬਸ ਠੀਕ ਹੈ, ਹੁਣ ਮੈਂ ਦਸ ਤੋਂ ਲੈ ਕੇ ਚਾਰ ਤੱਕ ਕੰਮ ਕਰਨਾ, ਉਸ ਤੋਂ ਬਾਅਦ ਮੇਰਾ ਨਹੀਂ ਹੈਗਾ।
ਹਾਂਜੀ। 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 ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਕਾਫੀ ਕਾਫੀ ਜੱਜ ਬਹੁਤ ਅੱਛੇ ਨੇ ਜੀ, ਬੜਾ ਦਿਲ ਲਾ ਕੇ ਕੰਮ ਕਰਦੇ ਨੇ ਔਰ ਈਵਨ ਆਫਿਸ ਆਵਰਸ ਤੋਂ ਬਾਅਦ ਵੀ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ।
ਪਰ ਕੁਝ ਤਬਕਾ ਐਸਾ ਜਿਹੜਾ ਕਿ ਉਹ ਇੰਨਾ ਧਿਆਨ ਨਹੀਂ ਦਿੰਦਾ।
ਠੀਕ ਹੈ ਸਰ।
ਜਿਹੜਾ ਬੰਦਾ ਇਹ ਸੋ ਜਿਹੜਾ ਜੱਜ ਸਾਹਿਬ ਇਹ ਸੋਚ ਲੈਣ ਕਿ ਮੈਂ ਇਹਨੂੰ ਇਨਸਾਫ ਦੇਣਾ, ਸਿਰਫ ਕੇਸ ਦਾ ਫੈਸਲਾ ਨਹੀਂ ਕਰਨਾ।
ਹਾਂਜੀ।
ਕੇਸ ਦੇ ਫੈਸਲੇ ਤੇ ਹੋ ਹੀ ਜਾਂਦੇ ਨੇ, ਉਹ ਉਹ ਕੋਈ ਏਡੀ ਗੱਲ ਨਹੀਂ।
ਹਾਂਜੀ।
ਅਤੇ ਜੇ ਗਲਤ ਫੈਸਲਾ ਹੋ ਗਿਆ ਤਾਂ ਉਹ ਬਹੁਤ ਮਾੜੀ ਗੱਲ ਹੈ ਵੀ ਕੇਸ ਦੀਆਂ ਮੈਰਿਟਸ 'ਚ ਜਾ ਕੇ ਭਾਵੇਂ ਐਕਸਟਰਾ ਟਾਈਮ ਲਾਉਣਾ ਪਵੇ ਜਾਂ ਜੋ ਵੀ ਕਰਨਾ ਪਵੇ, ਅਤੇ ਲੋਕਾਂ ਨੂੰ ਇਨਸਾਫ ਦੇਣਾ ਚਾਹੀਦਾ।
ਠੀਕ ਹੈ ਜੀ। ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ ਜੀ ਕਿ ਕਈ ਜਿੱਦਾਂ ਹੁਣ ਰੈਂਟ ਕੇਸਿਸ ਨੇ, ਲੋਕੀ ਪਰਸਨਲ ਨੀਡ ਦੀ ਗਰਾਊਂਡ ਦੇ ਉੱਤੇ ਆਉਂਦੇ ਨੇ।
ਹਾਂਜੀ। ਹਾਂਜੀ।
ਹੁਣ ਪਰਸਨਲ ਨੀਡ ਦੀ ਗਰਾਊਂਡ ਜਿਹੜੇ ਬੰਦੇ ਨੇ ਲੈਂਡਲੋਰਡ ਨੂੰ ਚਾਹੀਦੀ ਹੈ ਦੁਕਾਨ ਜਾਂ ਘਰ ਆਪਣੇ ਵਾਸਤੇ, ਅਤੇ ਉਹ ਜੇ ਉਹ ਖਾਲੀ ਨਹੀਂ ਹੋਣੀ ਦਸ ਦਸ ਸਾਲ ਜਾਂ ਪੰਦਰਾਂ ਪੰਦਰਾਂ ਸਾਲ, ਤਾਂ ਫਿਰ ਉਹਦਾ ਫਾਇਦਾ ਕੀ ਹੋਇਆ ਜੀ?
ਹਾਂਜੀ। ਹਾਂਜੀ। ਹਾਂਜੀ ਸਰ।
ਉਹ ਮੈਂ ਐਸੇ ਕੇਸਿਸ ਵੀ ਦੇਖੇ ਆ, ਹਾਈ ਕੋਰਟ ਦੇ ਵਿੱਚ ਵੀ ਬੈਠ ਕੇ ਦੇਖੇ ਆ ਕਿ ਇੱਕ ਜਨਰੇਸ਼ਨ ਤਾਂ ਜੀ ਬਿਲਕੁਲ ਹੀ ਨਿਕਲ ਜਾਂਦੀ ਹੈ। ਉਹ ਉਹ ਜਿਹੜੇ ਬੰਦੇ ਨੇ ਪਟੀਸ਼ਨ ਕੀਤੀ ਹੁੰਦੀ ਹੈ ਉਹ ਤਾਂ ਵਿਚਾਰਾ ਗੁਜ਼ਰ ਜਾਂਦਾ, ਉਹਦੇ ਵਾਰਸ ਆ ਜਾਂਦੇ ਨੇ।
ਹਾਂਜੀ। ਹਾਂਜੀ।
ਵਾਰਸ ਦੇ ਇਸੇ ਤਰ੍ਹਾਂ ਸਪੈਸੀਫਿਕ ਪਰਫਾਰਮੈਂਸ ਦੇ ਦਾਅਵੇ ਨੇ ਜੀ।
ਹਾਂਜੀ।
ਕਿਸੇ ਨੇ ਕੋਈ ਮਕ ਮਕਾਨ ਚਾਹੀਦਾ ਆਪਣੇ ਰਿਹਾਇਸ਼ ਵਾਸਤੇ ਜਾਂ ਦੁਕਾਨ ਕਾਰੋਬਾਰ ਲਈ ਚਾਹੀਦਾ, ਉਹਦਾ ਐਗਰੀਮੈਂਟ ਕੀਤਾ, ਦੂਜੀ ਸਾਈਡ ਜਿਹੜੀ ਆ ਉਹ ਉਹ ਆ ਕੇ ਰਜਿਸਟਰੀ ਨਹੀਂ ਕਰਾਉਂਦੀ, ਉਹ ਦਾਅਵਾ ਕਰਦਾ।
ਹਾਂਜੀ। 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 ਹਾਂਜੀ।
ਅੱਛਾ, ਦਾਅਵਾ ਕਰਦਾ ਕਈ ਮੈਂ ਦੇਖਿਆ ਜੀ ਜ਼ਿਆਦਾ ਇਹ ਇਹ ਕੋਰਟਸ ਦਾ ਵਿਊ ਇਹ ਬਣ ਜਾਂਦਾ ਕਿ ਚਲੋ ਜੀ ਇਹਨੂੰ ਜਿਹੜੇ ਇਹਨੇ ਪੈਸੇ ਦਿੱਤੇ ਨੇ ਉਹਨੂੰ ਵਿਆਜ ਸਮੇਤ ਵਾਪਸ ਕਰਾ ਦਈਏ।
ਹਾਂਜੀ।
ਉਹਦੇ ਨਾਲ ਜਿਹੜੇ ਬੰਦੇ ਨੇ ਖਰੀਦਣ ਦਾ ਐਗਰੀਮੈਂਟ ਕੀਤਾ ਹੁੰਦਾ ਉਹਦਾ ਮਸਲਾ ਹੱਲ ਨਹੀਂ ਹੁੰਦਾ।
ਠੀਕ ਹੈ ਜੀ।
ਉਹ ਇਹਦੇ ਨਾਲ ਤਾਂ ਉਹ ਵਿਆਹ ਆਪਣਾ ਬੈਂਕ 'ਚ ਪੈਸੇ ਜਮ੍ਹਾਂ ਕਰਾ ਦਿੰਦਾ ਅਤੇ ਉੱਥੇ ਵਿਆਜ ਉਹਨੂੰ ਜ਼ਿਆਦਾ ਮਿਲਦਾ।
ਹਾਂਜੀ। ਹਾਂਜੀ।
ਕਿ ਉਹਨੂੰ ਘਰ ਦੀ ਜ਼ਰੂਰਤ ਸੀਗੀ, ਘਰ ਅਸੀਂ ਉਹਨੂੰ ਨਹੀਂ ਦੇ ਰਹੇ ਕਿ ਪੈਸੇ ਆਪਣੇ ਵਾਪਸ ਲੈ ਲੈ ਜਾਂ ਆਪਣਾ ਵਿਆਜ ਸਮੇਤ।
ਹਾਂਜੀ। ਹਾਂਜੀ।
ਅੱਛਾ, ਜੇ ਸਪੈਸੀਫਿਕ ਪਰਫਾਰਮੈਂਸ ਦੇ ਵੀ ਦਿੱਤੀ ਜਾਂਦੀ ਹੈ, ਉਹ ਟਰਾਇਲ ਕੋਰਟ ਦੇ ਵਿੱਚ ਲੱਗੇ ਤਿੰਨ ਚਾਰ ਸਾਲ, ਉਸ ਤੋਂ ਬਾਅਦ ਫਸਟ ਅਪੀਲ ਹੋਈ, ਉੱਥੇ ਦੋ ਤਿੰਨ ਸਾਲ ਲੱਗੇ, ਹਾਈ ਕੋਰਟ ਚਲੇ ਗਏ, ਜੇ ਸਟੇ ਹੋ ਗਿਆ ਤਾਂ ਉਹ ਦਸ ਬਾਰਾਂ ਸਾਲ ਨਿਕਲਦਾ ਹੀ ਨਹੀਂ।
ਹਾਂਜੀ। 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 ਹਾਂਜੀ।
ਹਾਈ ਕੋਰਟ ਦੇ ਵਿੱਚ ਤਾਂ ਸਿਵਲ ਕੇਸਿਸ ਦੀ ਅਨਫੋਰਚੂਨੇਟਲੀ ਕਹਿ ਲਓ ਪੋਜੀਸ਼ਨ ਕੋਈ ਬਹੁਤ ਚੰਗੀ ਨਹੀਂ ਹੈ। ਜਿੱਦਾਂ ਹੁਣ ਰੈਗੂਲਰ ਸੈਕਿੰਡ ਅਪੀਲਸ ਤਾਂ ਤਕਰੀਬਨ ਮੈਂ ਦੇਖਿਆ ਮੇਰੇ ਕੋਲ ਵੀ ਚਾਲੀ ਚਾਲੀ ਸਾਲ ਪੁਰਾਣੀਆਂ ਜਿਹੜੀਆਂ ਨਾ ਜੀ ਉਹ ਪੈਂਡਿੰਗ ਨੇ।
ਹਾਂਜੀ। ਹਾਂਜੀ। ਹਾਂਜੀ ਸਰ। ਠੀਕ ਹੈ ਜੀ।
ਤੋ ਇੰਨੇ ਸਮੇਂ ਤੋਂ ਬਾਅਦ ਜੇ ਕਿਸੇ ਨੂੰ ਇਨਸਾਫ ਦਿੱਤਾ ਨਾ ਦਿੱਤਾ ਉਹ ਬਰਾਬਰ। ਅਸੀਂ ਜਿਸ ਵੇਲੇ ਉਹ ਟੇਕ ਅਪ ਕਰਦੇ ਸੀਗੇ ਫਾਈਲ ਨੂੰ ਜਿਹੜੀ ਪੈਂਤੀ ਚਾਲੀ ਸਾਲ ਪੁਰਾਣੀ ਆ, ਉਹ ਵਕੀਲ ਸਾਹਿਬ ਕਹਿੰਦੇ, ਉਹ ਵਕੀਲ ਸਾਹਿਬ ਵੀ ਆਲਮੋਸਟ ਜਿਹੜੇ ਉਹ ਵਿਚਾਰੇ ਗੁਜ਼ਰ ਗਏ ਹੁੰਦੇ ਸੀ ਜਿਨ੍ਹਾਂ ਨੇ ਪਾਰਟੀ ਰਿਪਰੈਜ਼ੈਂਟ ਕਰਨਾ, ਉਹਨਾਂ ਕਹਿਣਾ ਸਾਨੂੰ ਤਾਂ ਪਤਾ ਨਹੀਂ ਹੈ ਜੀ, ਅਸੀਂ ਨੋਟਿਸ ਭੇਜਣਾ ਪਾਰਟੀਜ਼ ਨੂੰ, ਉਹਨਾਂ ਨੇ ਕਹਿਣਾ ਜੀ ਪਾਰਟੀਜ਼ ਦੀ ਡੈਥ ਹੋ ਗਈ ਆ, ਬੱਚਿਆਂ ਨੇ ਕਹਿਣਾ ਜੀ ਸਾਨੂੰ ਤਾਂ ਪਤਾ ਨਹੀਂ ਹੈ ਜੀ ਪਿਤਾ ਜੀ ਨੇ ਕੁਛ ਕੀਤਾ ਹੋਣਾ।
ਹਾਂਜੀ। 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 ਹਾਂਜੀ।
ਸੋ ਬਿਲਕੁਲ ਹੀ ਜਿਹੜਾ ਉਹ ਉਹ ਬੜੀ ਮਾਯੂਸੀ ਹੁੰਦੀ ਸੀ ਕਿ ਜੀ ਇਹਨਾਂ ਕੇਸਾਂ ਦਾ ਜਿਹੜੇ ਲੋਕਾਂ ਨੇ ਦਾਇਰ ਕੀਤੇ ਸੀ ਉਹਨਾਂ ਨੂੰ ਟਾਈਮ ਸਿਰ ਇਨਸਾਫ ਨਹੀਂ ਦਿੱਤਾ ਜਾ ਸਕਿਆ।
ਹਾਂਜੀ। ਠੀਕ ਹੈ ਸਰ। ਇੱਕ ਸਰ, ਜਦ ਕਾਨੂੰਨ ਘੜੇ ਗਏ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਨ੍ਹਾਂ ਨੇ ਕਾਨੂੰਨ ਬਣਾਏ ਆ, ਜਾਂ ਕਿਤੇ ਨਾ ਕਿਤੇ ਜਿਹੜਾ ਸਾਡਾ ਲੈਜਿਸਲੇਚਰ ਸੀ, ਪਾਰਲੀਮੈਂਟ ਸੀ, ਉਹਨੂੰ ਇਸ ਗੱਲ ਦੀ ਸਮਝ ਸੀਗੀ ਕਿ ਜਿਹੜੇ ਬਹੁਤ ਸਾਰੇ ਮਸਲੇ ਆ ਉਹਨਾਂ ਨੂੰ ਜਿਹੜਾ ਆ ਲੰਬਾ ਚਲਾਉਣ ਦੀ ਲੋੜ ਨਹੀਂ ਗੀ, ਛੋਟੇ ਜਿਹੜਾ ਟਾਈਮ ਪੀਰੀਅਡ ਦੇ ਵਿੱਚ, ਘੱਟ ਸਮੇਂ ਦੇ ਵਿੱਚ ਹੀ ਉਹ ਹੱਲ ਕੀਤਾ ਜਾ ਸਕਦਾ। ਉਹਨਾਂ ਨੂੰ ਇੱਕ ਕੈਟੇਗਰੀ ਬਣਾ ਦਿੱਤੀ ਕਿ ਜਿਨ੍ਹਾਂ ਨੂੰ ਕਹਿ ਦਿੱਤਾ ਗਿਆ ਸਮਰੀ ਟਰਾਇਲਸ।
ਜੀ।
ਅਸੀਂ ਜਦ ਰੂਟੀਨ ਪ੍ਰੈਕਟਿਸ 'ਚ ਵੀ ਦੇਖਦੇ ਹਾਂ, ਜਦ ਦਿੱਲੀ ਦੁੱਲੀ ਵੱਲ ਜਾਈਦਾ, ਮੈਟਰੋਸ ਜਾਈਦਾ, ਉੱਥੇ ਲੋਕਾਂ ਨੂੰ ਇਸ ਬਾਰੇ ਬਹੁਤ ਜਾਣਕਾਰੀ ਹੈ।
ਜੀ।
ਉੱਥੇ ਇੱਦਾਂ ਦੇ ਜਿਹੜੇ ਮਸਲੇ, ਜਿਹੜੇ ਕੇਸਿਸ ਸਮਰੀ ਟਰਾਇਲ ਕਰਕੇ ਉਹ ਖਤਮ ਵੀ ਕਰ ਦਿੱਤੇ ਜਾਂਦੇ ਹਨ, ਖਾਸ ਕਰ ਜਿਹੜੇ ਰਿਕਵਰੀ ਸੂਟਸ ਹੁੰਦੇ ਹਨ ਜਾਂ ਲੈਣ ਦੇਣ ਦੇ ਹੁੰਦੇ।
ਹਾਂਜੀ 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 ਹਾਂਜੀ
ਪਰ ਅਸੀਂ ਇਹ ਦੇਖਦੇ ਹਾਂ ਕਿ ਆਪਣੇ ਇੱਧਰ ਪੰਜਾਬ ਦੇ ਵਿੱਚ ਉਸ ਗੱਲ ਦਾ ਬਾਹਲਾ ਚਲਣ ਨਹੀਂ ਹੈਗਾ।
ਜੀ।
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਇਸ ਗੱਲ 'ਚ ਵਾਧਾ ਕਰੋ ਕਿ ਸਮਰੀ ਟਰਾਇਲ ਕਿੱਦਾਂ ਚੱਲਦੇ ਨੇ, ਜਾਂ ਕਿਸੇ ਨੇ ਸਮਰੀ ਟਰਾਇਲ ਕਰਨਾ ਹੋਵੇ ਉਹ ਕਿੱਥੇ ਜਾ ਕੇ ਅਪਰੋਚ ਕਰ ਸਕਦਾ, ਆਪਣੇ ਵਕੀਲ ਸਾਹਿਬ ਨੂੰ ਉਹ ਸਲਾਹ ਦੇ ਸਕਦਾ ਕਿ ਇਸ ਗੱਲ ਦੇ ਵਿੱਚ ਕੰਮ।
ਨਹੀਂ, ਉਹ ਇਸ ਤਰ੍ਹਾਂ ਜੀ ਕਿ ਸਮਰੀ ਟਰਾਇਲ ਜੇ ਤੁਸੀਂ ਕਰਾਉਣਾ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੋਈ ਡਾਕੂਮੈਂਟ ਦੇ ਬੇਸ 'ਤੇ ਤੁਸੀਂ ਕੋਈ ਕਰਨਾ ਚਾਹੁੰਦੇ ਹੋ, ਤਾਂ ਆਰਡਰ ਸੈਂਤੀ ਦੇ ਤਹਿਤ ਤੁਹਾਨੂੰ ਫਿਰ ਉਹ ਦਾਅਵਾ ਜਿਹੜਾ ਉਹ ਕਰਨਾ ਪਏਗਾ ਅਤੇ ਉਹਦੇ ਵਿੱਚ ਫਿਰ ਦੂਜੀ ਧਿਰ ਆ ਕੇ ਲੀਵ ਟੂ ਡਿਫੈਂਡ ਜਿਹੜੀ ਆ ਉਹ ਮੰਗਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਲੀਵ ਟੂ ਡਿਫੈਂਡ ਦਾ ਮਤਲਬ ਹੁੰਦਾ ਕਿ ਮੇਰੇ ਕੋਲ ਕਈ ਕਾਰਨ ਐਸੇ ਹੈ ਕਿ ਮੈਂ ਦੱਸਾਂਗਾ ਜੀ ਕਿ ਮੈਂ ਇਹਦੇ ਪੈਸੇ ਨਹੀਂ ਦੇਣੇ ਔਰ ਇਹ ਇਹਦਾ ਠੀਕ ਨਹੀਂ। ਲੇਕਿਨ ਪਤਾ ਨਹੀਂ ਕੀ ਗੱਲ ਹੈ, ਮੈਂ ਟਰੈਂਡ ਦੇਖਿਆ ਜੀ ਕਿ ਆਮ ਤੌਰ 'ਤੇ ਲੀਵ ਟੂ ਡਿਫੈਂਡ ਜਿਹੜੀ ਆ ਉਹ ਗ੍ਰਾਂਟ ਕਰ ਦਿੱਤੀ ਜਾਂਦੀ ਹੈ, ਜਦ ਕਿ ਕੋਈ ਕਾਰਨ ਹੁੰਦਾ ਨਹੀਂ ਲੀਵ ਟੂ ਡਿਫੈਂਡ ਦੇਣ ਦਾ।
ਹਾਂਜੀ। ਹਾਂਜੀ। ਹਾਂਜੀ।
ਲੀਵ ਟੂ ਡਿਫੈਂਡ ਦੇਣ ਦੇ ਦੇ ਨਾਲ ਕੀ ਹੁੰਦਾ ਕਿ ਜੀ ਉਹ ਉਹ ਰੈਗੂਲਰ ਟਰਾਇਲ ਸ਼ੁਰੂ ਹੋ ਜਾਂਦਾ।
ਹਾਂਜੀ।
ਰੈਗੂਲਰ ਟਰਾਇਲ ਦੇ ਨਾਲ ਫਿਰ ਉਹੀ ਉਹਨਾਂ time consuming process and all that.
ਹਾਂਜੀ। ਹਾਂਜੀ।
So ਜੇ ਜਿੱਥੇ ਕਿ ਲੈਜਿਸਲੇਚਰ ਨੇ ਕਿਹਾ ਕਿ ਜੀ ਤੁਸੀਂ ਆਪਣਾ ਸਮਰੀ ਟਰਾਇਲ ਕਰਨਾ ਹੈ, ਅਤੇ ਉੱਥੇ ਫਿਰ ਜਿੱਦਾਂ ਹੁਣ ਤੁਸੀਂ ਦੇਖ ਲਓ ਸਪੈਸੀਫਾਈਡ ਲੈਂਡਲੋਰਡ ਦੇ ਕੇਸਿਸ ਦੇ ਵਿੱਚ ਜਾਂ ਐਨ ਆਰ ਆਈ ਜਿਹੜੇ ਹੁੰਦੇ ਨੇ ਲੈਂਡਲੋਰਡ, ਉਹਨਾਂ ਦੇ ਇਜੈਕਟਮੈਂਟ ਕੇਸਿਸ ਦੇ ਵਿੱਚ ਵੀ ਉੱਥੇ ਲੀਵ ਟੂ ਕੰਟੈਸਟ ਜਿਹੜੀ ਹੈ ਉਹ ਨਾਰਮਲੀ ਦੇ ਦਿੱਤੀ ਜਾਂਦੀ ਹੈ, ਅਤੇ ਉਹ ਉਹ ਮੁੜ ਕੇ ਮੁੜ ਧਿੜ ਕੇ ਉਹੀ ਗੱਲਾਂ ਫਿਰ ਉਹ ਉਸੇ ਤਰ੍ਹਾਂ ਹੀ ਲੰਬੇ ਫੈਸਲੇ ਹੋਈ ਜਾਂਦੇ ਨੇ।
ਹਾਂਜੀ। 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 ਠੀਕ ਹੈ ਜੀ।
ਅਤੇ ਕੋਰਟ ਨੂੰ ਸੋਚਣਾ ਚਾਹੀਦਾ ਕਿ ਪ੍ਰੋਪਰ ਸਟੇਜ ਦੇ ਉੱਤੇ ਐਪਲੀਕੇਸ਼ਨ ਆਫ ਮਾਈਂਡ ਹੋ ਜਾਏ ਅਤੇ ਇਹਨਾਂ ਇਹਨਾਂ ਸਾਰੀਆਂ ਜਿਹੜੀਆਂ ਚੀਜ਼ਾਂ ਤੋਂ ਬਚਿਆ ਜਾ ਸਕਦਾ, ਔਰ ਜਿਹੜਾ ਲਿਟੀਗੈਂਟ ਵਿਚਾਰਾ ਆਇਆ ਦੁਖਿਆਰਾ ਆਦਮੀ ਆ, ਉਹਨੂੰ ਇਨਸਾਫ ਜਿਹੜਾ ਟਾਈਮ ਸਿਰ ਦਿੱਤਾ ਜਾ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਸਰ। ਇੱਕ ਸਰ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬ ਦੇ ਇੱਕ ਵਾਰ ਕਹੀ ਗੱਲ ਕਹੀ ਸੀ ਕਿ ਕਹਿੰਦੇ ਹਿੰਦੁਸਤਾਨ ਦੇ ਵਿੱਚ ਜਦ ਕੋਈ ਵਿਅਕਤੀ ਮੁਕੱਦਮਾ ਜਿੱਤ ਲੈਂਦਾ, ਉਸ ਨੂੰ ਉਹ ਮੁਕੱਦਮਾ ਜਿੱਤਣ ਤਾਈਂ ਇੰਨੀ ਮੁਸ਼ਕਿਲ ਨਹੀਂ ਆਉਂਦੀ ਜਿੰਨਾ ਉਹ ਮੁਕੱਦਮੇ ਦੇ ਫੈਸਲੇ ਨੂੰ ਲਾਗੂ ਕਰਾਉਣ 'ਚ ਆਉਂਦੀ ਹੈ, ਕਿ ਮਤਲਬ ਉਹਦੀ ਜਿਹੜੀ ਜੱਜਮੈਂਟ ਡਿਕਰੀ ਆਈ ਉਹਨੂੰ ਐਗਜ਼ੀਕਿਊਟ ਕਰਾਉਣ ਦੇ ਵਿੱਚ ਕਿ ਉਹ ਸਾਲਾਂ ਬੱਧੀ ਲੰਘ ਜਾਂਦੇ ਹਨ।
ਜੀ ਜੀ
ਅਸੀਂ ਪ੍ਰੈਕਟੀਕਲੀ ਵੀ ਕੋਰਟਾਂ ਦੇ ਵਿੱਚ ਦੇਖਦੇ ਹਾਂ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਜੇ ਕਿਸੇ ਨੇ ਐਗਜ਼ੀਕਿਊਸ਼ਨ ਖਾਸ ਤੌਰ 'ਤੇ ਆਪਣੇ ਛੇਤੀ ਹੱਲ ਕਰਾਉਣੀ ਹੈ ਜਾਂ ਉੱਦਾਂ ਵੀ ਉਹ ਕਿਸੇ ਆਮ ਕੇਸ ਦੇ ਵਿੱਚ ਹੋਇਆ ਤਾਂ ਉਸ ਨੂੰ ਲੱਗਦਾ ਸਮਾਂ ਜ਼ਿਆਦਾ ਲੱਗ ਗਿਆ ਹੈ, ਤਾਂ ਉਹ ਕੀ ਕੀ ਉਸ ਕੋ ਹੱਲ ਹਨ ਜਾਂ ਕਿੱਥੇ ਜਾ ਉਹ ਫਰਿਆਦ ਕਰ ਸਕਦੇ ਨੇ?
ਜੀ। ਹਾਂ, ਜਿੱਥੋਂ ਤੱਕ ਤੁਹਾਡਾ ਐਗਜ਼ੀਕਿਊਸ਼ਨ ਦਾ ਸਵਾਲ ਹੈ, ਤੁਸੀਂ ਬਿਲਕੁਲ ਠੀਕ ਕਿਹਾ।
ਕੇਸ ਜਿੱਤ ਲੈਣਾ ਜਿਹੜਾ ਹੈ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ, ਜਿੱਦਾਂ ਆਪਾਂ ਪਹਿਲਾਂ ਡਿਸਕਸ ਕੀਤਾ।
ਹਾਂਜੀ।
ਪਰ ਫਿਰ ਵੀ ਜੇ ਡਿਗਰੀ ਤੁਹਾਡੀ ਤੁਹਾਨੂੰ ਮਿਲ ਗਈ, ਉਹ ਜਿਹੜੀ ਹੈਗੀ ਆ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਬਰਕਰਾਰ ਰਹਿ ਗਈ, ਉਹ ਡਿਗਰੀ ਜਿਹੜੀ ਹੈ ਸਿਰਫ ਇੱਕ ਕਾਗਜ਼ ਦਾ ਟੁਕੜਾ ਹੈ, ਕੁਛ ਨਹੀਂ ਹੈ, ਜਿੰਨਾ ਚਿਰ ਲਿਟੀਗੈਂਟ ਨੂੰ ਰਿਲੀਫ ਨਹੀਂ ਮਿਲਦੀ, ਐਕਚੁਅਲ ਰਿਲੀਫ ਨਹੀਂ ਮਿਲਦੀ।
ਹਾਂਜੀ। ਹਾਂਜੀ। ਠੀਕ ਹੈ ਸਰ। ਹਾਂਜੀ। ਹਾਂਜੀ।
ਐਕਚੁਅਲ ਰਿਲੀਫ ਕਿੱਦਾਂ ਮਿਲਦੀ ਹੈ? ਜਿਹਦਾ ਡਿਗਰੀ ਨੂੰ ਐਗਜ਼ੀਕਿਊਟ ਕਰਨਾ।
ਠੀਕ ਹੈ ਜੀ।
ਹੁਣ ਇਹਦੇ ਇਹਦੇ ਵਿੱਚ ਮੈਂ ਦੇਖਿਆ ਜੀ ਕਿ ਜਿਹੜੀਆਂ ਐਗਜ਼ੀਕਿਊਸ਼ਨ ਵਰਕ ਨੂੰ ਨਾ ਜੀ ਇਹ ਸਭ ਤੋਂ ਘੱਟ ਪ੍ਰਾਇਓਰਟੀ ਦਿੱਤੀ ਜਾਂਦੀ, ਇਹਨੂੰ ਸਮਝਿਆ ਜਾਂਦਾ ਫਜ਼ੂਲ ਦਾ ਕੰਮ ਹੈ ਜੀ, ਇਹ ਕਿੱਥੇ ਐਗਜ਼ੀਕਿਊਸ਼ਨ ਆ।
ਹਾਂਜੀ।
ਜਦ ਕਿ ਜਿਹੜਾ ਅਸੀਂ ਇਨਸਾਫ ਕਰਨਾ ਹੈ ਜਾਂ ਕਿ ਜਿਹੜਾ ਜਸਟਿਸ ਹੋਣਾ, ਉਹ ਐਗਜ਼ੀਕਿਊਸ਼ਨ ਦੇ ਨਾਲ ਹੀ ਹੋਣਾ, ਡਿਗਰੀ ਦੇ ਨਾਲ।
ਠੀਕ ਹੈ ਜੀ।
ਅਤੇ ਇਹਦੇ ਇਹਦੇ ਵਿੱਚ ਕੀ ਹੁੰਦਾ, ਉਹ ਪ੍ਰੋਸੈਸ ਫਿਰ ਉਹੀ ਮੈਂ ਤੁਹਾਨੂੰ ਦੱਸਦਾ ਕਿ ਕੋਰਟਸ ਦਾ ਥੋੜ੍ਹਾ ਜਿਹਾ ਘੱਟ ਧਿਆਨ ਦੇ ਨਾਲ ਕੀ ਹੁੰਦਾ ਕਿ ਜਿਹੜੀ ਡਿਗਰੀ ਨੂੰ ਪਾਸ ਹੋਇਆ ਹਜੇ ਦੋ ਸਾਲ ਹੋਏ ਨੇ ਅਤੇ ਉਹਦੇ ਵਿੱਚ ਨੋਟਿਸ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਦੂਜੀ ਪਾਰਟੀ ਨੂੰ, ਪਰ ਫਿਰ ਵੀ ਰੂਟੀਨ 'ਚ notice be issue to the other party.
ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਨੋਟਿਸ ਕਰਦੇ ਕਰਦੇ ਹੀ ਬੜਾ ਟਾਈਮ ਲੱਗ ਜਾਂਦਾ। ਹਾਲਾਂਕਿ ਕਾਨੂੰਨ 'ਚ ਪ੍ਰ ਪ੍ਰਾਵਧਾਨ ਹੈ ਕਿ ਦੋ ਸਾਲ ਦੇ ਅੰਦਰ ਨੋਟਿਸ ਦੀ ਜ਼ਰੂਰਤ ਨਹੀਂ ਹੈ। ਅੱਛਾ, ਉਹ ਨੋਟਿਸ ਹੋ ਗਿਆ, ਫਿਰ ਉਹਨੂੰ ਜਿਹੜਾ ਉਹ ਆ ਕੇ ਆਪਣੇ ਇਤਰਾਜ਼ ਜ਼ਾਹਿਰ ਕਰ ਦਿੰਦਾ, ਜਦ ਕਿ ਸਾਰਾ ਕੁਝ ਡਿਸਕਸ ਹੋਇਆ ਹੋਇਆ, ਦੂਜੀ ਪਾਰਟੀ ਦਾ ਡਿਫੈਂਸ ਵੀ ਜਿਹੜਾ ਡਿਸਕਸ ਹੋਇਆ ਹੋਇਆ, ਜੋ ਜੋ ਉਹਨੇ ਕਹਿਣਾ ਸੀ ਹੋ ਗਿਆ ਔਰ ਉਹ ਫਾਈਨਲ ਹੋ ਗਿਆ ਫੈਸਲਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਜਿਹੜਾ ਫਿਰ ਵੀ ਇਹ ਤੁਸੀਂ ਜਿਹੜਾ ਹੈਗਾ ਇਤਰਾਜ਼ ਲੈ ਕੇ, ਕਈ ਕੋਰਟਸ ਇਨਵਾਈਟ ਕਰਦੀਆਂ for filing objections to come up on, ਫਿਰ ਆਬਜੈਕਸ਼ਨਸ ਦਾ ਫਿਰ ਜਵਾਬ, ਫਿਰ ਉਹਦੇ ਇਸ਼ੂ ਫਰੇਮ ਕਰਕੇ ਐਵੀਡੈਂਸ ਕਰਨਾ ਸ਼ੁਰੂ ਕਰਦਾ।
ਹਾਂਜੀ। ਠੀਕ ਹੈ ਜੀ।
ਆਪ ਹੀ ਜਿਹੜਾ ਹੈ ਨਾ ਜੀ ਆਪਾਂ ਜਿਹੜੀ ਜੀ ਐਗਜ਼ੀਕਿਊਸ਼ਨ ਨੂੰ ਡਿਲੇ ਕਰੀ ਜਾਂਦੇ ਹਾਂ, ਔਰ ਜਿਹੜਾ ਲੈਕ ਆਫ ਇੰਟਰਸਟ ਕਰਕੇ ਔਰ ਕੈਜੂਅਲ ਅਪਰੋਚ ਕਰਕੇ ਜਿਹੜੀ ਐਗਜ਼ੀਕਿਊਸ਼ਨ ਨਾ ਜੀ ਬਹੁਤ ਜ਼ਿਆਦਾ ਲੰਮ ਜਾਂਦੀਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਡਿਸਅਪੁਆਇੰਟਮੈਂਟ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਔਰ ਜਿੱਥੋਂ ਤੱਕ ਹੈਗਾ ਜੀ ਤੁਹਾਡਾ ਸਵਾਲ ਕਿ ਜੀ ਜੇ ਜਿਹਨੇ ਆਪਣਾ ਪ੍ਰਾਇਓਰਟੀ ਬੇਸਿਸ 'ਤੇ ਕੇਸਿਸ ਦਾ ਫੈਸਲਾ ਕਰਾਉਣਾ, ਤਾਂ ਉਹ ਹੈ ਜੇ ਟਰਾਇਲ ਕੋਰਟ ਦੇ ਵਿੱਚ ਤੁਹਾਡੀ ਡਿਲੇ ਹੋ ਰਹੀ ਹੈ ਤੇ ਪਹਿਲਾਂ ਤੁਸੀਂ ਜਾ ਕੇ ਕੋਰਟ ਨੂੰ ਅਰਲੀ ਹੀਅਰਿੰਗ ਵਾਸਤੇ ਕਹਿ ਸਕਦੇ ਹੋ, ਓਲਡ ਏਜ ਦਾ ਆਪਣਾ ਕਾਰਨ ਵੀ ਦੱਸ ਸਕਦੇ ਹੋ, ਜਾਂ ਆਪਣਾ ਕੋਈ ਬਿਮਾਰੀ ਹੋਵੇ ਜਾਂ ਕੋਈ ਸਪੈਸ਼ਲ ਰੀਜ਼ਨ ਹੋਵੇ, ਹਾਂਜੀ, ਉਹ ਦੱਸਿਆ ਜਾ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਜੇ ਇਹ ਕੇਸ ਨੂੰ ਪ੍ਰੋਪਰਲੀ ਪਰਸੂ ਕਰਨਾ ਚਾਹੀਦਾ ਜਿਹੜਾ, ਜੇ ਜੈਸਾ ਲੰਬੀ ਤਰੀਕ ਪਾਉਣ ਤਾਂ ਰਿਕੁਐਸਟ ਕਰੋ ਕਿ ਜੀ ਜਿਹੜੀ ਹੈਗੀ ਆ ਤਰੀਕ ਛੋਟੀ ਪਾਓ ਜੀ, ਕਿ ਇੰਨਾ ਲੰਬਾ ਨਾ ਕਰੋ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਫਿਰ ਵੀ ਨਾ ਹੋਵੇ ਤਾਂ ਡਿਸਟ੍ਰਿਕਟ ਜੱਜ ਨੂੰ ਤੁਸੀਂ ਜਿਹੜਾ ਹੈਗਾ ਉਹ ਕਹਿ ਸਕਦੇ ਹੋ ਜੀ ਕਿ ਉੱਥੇ ਮੇਰਾ ਕੇਸ ਪੈਂਡਿੰਗ ਹੈ।
ਹਾਂਜੀ। ਠੀਕ ਹੈ ਜੀ।
ਫਿਰ ਵੀ ਗੱਲ ਨਾ ਬਣੇ ਤਾਂ ਹਾਈ ਕੋਰਟ 'ਚ ਜਾ ਕੇ ਤੁਸੀਂ ਜਿਹੜੀ ਹੈ ਪਟੀਸ਼ਨ ਦਾਇਰ ਕਰ ਸਕਦੇ ਹੋ, ਜਿਹੜੀ ਹੈ ਆਪਣਾ ਆਰਟੀਕਲ ਦੋ ਸੌ ਛੱਬੀ, ਦੋ ਸੌ ਸਤਾਈ ਹੇਠ ਕਿ ਜੀ ਮੇਰੇ ਮੇਰਾ ਕੇਸ ਚੱਲਦਾ ਅਤੇ ਉੱਥੇ ਕਾਫੀ ਸਮਾਂ ਲੱਗ ਰਿਹਾ, ਉਹਨੂੰ ਜਲਦੀ ਫੈਸਲਾ ਕੀਤਾ ਜਾਵੇ।
ਹਾਂਜੀ।
ਅਤੇ ਇੱਕ ਕ੍ਰਿਮੀਨਲ ਸਾਈਡ 'ਤੇ ਵੀ ਪਟੀਸ਼ਨ ਪਾਈ ਜਾ ਸਕਦੀ ਹੈ ਅਰਲੀ ਡਿਸਪੋਜ਼ਲ ਵਾਸਤੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੱਜ ਸਾਹਿਬ, ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤਾਂ ਇਸ ਦੇ ਨਾਲ ਨਾਲ ਜੇ ਸਾਡਾ ਪ੍ਰੋਗਰਾਮ ਪਸੰਦ ਆਇਆ ਹੈ ਤਾਂ ਕਿਰਪਾ ਕਰਕੇ ਸਾਡੇ ਜਿਹੜੇ ਸੋਸ਼ਲ ਮੀਡੀਆ ਚੈਨਲ ਨੇ YouTube, Facebook, Instagram, ਉਸ ਨੂੰ ਲਾਈਕ ਕਰੋ, ਸ਼ੇਅਰ ਕਰੋ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਬਹੁਤ ਮਿਹਰਬਾਨੀ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਔਰ ਆਪਣੇ ਵਿਚਾਰ ਸਾਂਝੇ ਕਰਨ ਦਾ। ਧੰਨਵਾਦ ਜੀ।